ਜੀ, ਕਿਆ ਹਾਲ ਚਾਲ ਹੈ ਸਾਰਿਆਂ ਦਾ? ਅੱਜ ਮੈਂ ਜਸਫਤਿਹ ਲੈ ਕੇ ਚੱਲਿਆ ਰਿਵਰ ਸਾਈਡ ਸਿਟੀ ਦੇ ਕੋਲ ਇੱਕ ਰਿਵਰ ਸਾਈਡ ਪਾਰਕ ਹੈ, ਤੇ ਸਾਈਕਲ ਸੁਕਲ ਵਿੱਚ ਸਾਈਕਲ ਵੀ ਚਲਾਉਂਗਾ ਨਾ। ਪੈਕ ਕਰਕੇ ਰੱਖ ਲਿਆ ਉਹਦਾ ਸਾਰਾ ਸਮਾਨ ਖਾਣ ਪੀਣ ਦਾ, ਲੰਚ ਵੀ ਉੱਥੇ ਹੀ ਜਾ ਕੇ ਕਰੂੰਗੇ ਅੱਜ ਨਾ। ਤੇ ਇਹ ਪਾਰਕ ਹੈ ਜਿੱਥੇ ਅਸੀਂ ਆਏ ਹਾਂ। ਬੜਾ ਖੁਸ਼ ਹੋ ਜਾਂਦਾ, ਬਹੁਤ ਸ਼ਰਾਰਤਾਂ ਕਰਦਾ, ਮੇਰਾ ਦਿਲ ਲਾ ਰੱਖਦਾ ਸਾਰਾ ਦਿਨ।
ਤਾਂ ਪੂਰੀ ਰੌਣਕ ਲੱਗੀ ਹੈ ਤੇ ਬਹੁਤ ਬੱਚੇ ਆਏ ਹੋਏ ਆ।
ਬਹੁਤ ਸਾਰੇ ਬੱਚੇ ਆਏ ਤੇ ਬੱਚੇ ਸਕੂਲ ਦੇ ਸਾਰੇ ਬੜੇ ਬੱਚੇ ਸੀਗੇ ਇਹਦੇ ਨਾਲੋਂ, ਇਹ ਉਹਨਾਂ ਨਾਲੋਂ ਛੋਟਾ ਸੀਗਾ, ਇਹ ਦੋ ਕੁ ਸਾਲ ਦਾ, ਉਹ ਸਾਰੇ ਚਾਰ ਚਾਰ ਪੰਜ ਪੰਜ ਸਾਲ ਦੇ ਸੀਗੇ।
ਸਾਰੇ ਚੜ੍ਹ ਰਿਹਾ ਉੱਪਰ, ਸਾਰੇ ਦੋ ਤਿੰਨ ਘੰਟੇ ਰੁਕ ਕੇ ਪਾਰ ਹੈ ਹੁਣ।
ਤਾਂ ਵੀ ਆਪਣੀ ਕੋਸ਼ਿਸ਼ ਕਰੀ ਗਿਆ, ਚੜ੍ਹੀ ਜਾਂਦਾ ਇਹ ਨਾ, ਤੇ ਖੇਲੀ ਗਿਆ, ਆਪਣਾ ਪੂਰਾ ਮਸਤ ਰਹਿੰਦਾ।
ਚੜ੍ਹ ਜਾ, ਚੜ੍ਹ ਜਾ, ਇਹ ਚੜ੍ਹ ਗਿਆ, ਚੜ੍ਹ ਗਿਆ। ਜਸਫਤਿਹ ਪੂਰਾ ਖੁਸ਼ ਹੈ, ਬੱਚੇ ਵੀ ਬਹੁਤ ਆਏ ਆ ਸਕੂਲ ਦੇ।
ਭੱਜਿਆ ਫਿਰ ਰਿਹਾ ਹੁਣ, ਪਿੱਛੇ ਪਿੱਛੇ ਪਾਪਾ ਫਿਰਦਾ ਹੈ। ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਹਾਂ, ਇਹ ਇਹਦੇ ਮਤਲਬ ਦਾ ਹੈ ਪੂਰਾ ਇਹ ਝੂਟਾ ਨਾ। ਆ ਲੈ ਲਾ ਸਲਾਈਡ, ਆ ਲੈ ਲਓ। ਉਹ ਦੂਏ ਬੜੇ ਬੱਚਿਆਂ ਦਾ ਹੀ ਹੈ। ਵੀ ਆਸਾਨੀ ਨਾਲ ਜਾਂਦਾ, ਮਿੰਟ 'ਚ ਚੜ੍ਹ ਜਾਂਦਾ ਹੈ। ਸਿੱਧਾ ਚਲੋ, ਸਿੱਧਾ ਸਿੱਧਾ। ਹਾਂ, ਉਹ ਲਓ ਚੜ੍ਹ ਕੇ। ਇਹ ਇਹਦੀ ਏਜ ਦਾ ਹੈ, ਉਹ ਦੂਆ ਇਹ ਤੋਂ ਬੜੇ, ਉਹ ਬੜੇ ਬੱਚਿਆਂ ਦੇ ਆ ਦੂਸਰੇ। ਇਹਦਾ ਪੂਰਾ ਖੇਲ ਰਿਹਾ ਹੈ। ਏ ਸਕੂਲ ਵਾਲੇ ਬੱਚੇ ਚੱਲੇ ਨੇ ਹੁਣ ਫਰੈਂਚ ਆ, ਪੂਰਾ ਦਮ ਤੋੜਿਆ ਹੋਇਆ ਇਹਨੇ, ਖੁਸ਼ ਹੋ ਜਾਂਦਾ। ਆਜੋ, ਇਹ ਪਾਪਾ ਦੇ ਰਿਹਾ ਇਹਨੂੰ ਝੂਟੇ, ਇਹ ਪਰਲੀ ਸਾਈਡ ਬੈਠਾ ਹੈ। ਤੂੰ ਕਿੰਨਾ ਖੁਸ਼ ਹੋ ਜਾਂਦਾ ਬਾਹਰ ਆ ਕੇ ਪਾਪਾ ਨਾਲ, ਹੈਂ ਜਸਫਤਿਹ? ਗਿਰ ਨਾ ਜਾਈ। ਤੂੰ ਕਿੰਨਾ ਖੁਸ਼ ਹੋ ਜਾਂਦਾ ਬਾਹਰ ਆ ਕੇ ਪਾਪਾ ਨਾਲ? ਪਾਣੀ, ਹਾਂ ਪਾਣੀ। ਜਾ ਹੁਣ ਉਧਰ ਨੂੰ ਜਾ ਹੋਣਾ, ਮੈਨੂੰ ਮੈਨੂੰ ਫੋਲੋ ਕਰ ਲੈ ਤੂੰ। ਪੂਰਾ ਖੁਸ਼ ਹੋ ਗਿਆ। ਨਹੀਂ ਮੇਰਾ ਟੀਮ ਲੰਚ ਨਾਲ ਕਰਾ ਦੇਣਾ, ਨਾਲੇ ਆਪ ਕਰ ਲੈਂਦਾ ਇੱਥੇ ਬੈਠ ਕੇ। ਆਪਣੇ ਫਤਿਹ ਦਾ ਭੁੱਖ ਹੀ ਬਹੁਤ ਲੱਗੀ ਹੋਈ ਤੀ, ਇੰਨੀ ਭੁੱਖ ਲੱਗੀ ਤੀ ਫਤਿਹ ਦਾ ਨਾ। ਚਿੰਟੂ ਜਿਹਾ ਪਿਆਰ। ਓਏ ਹੋਏ, ਡੱਬਾ ਮਿਰਚਾਂ ਲੱਗੀਆਂ, ਕਹਿੰਦਾ ਪਾਪਾ ਪਾਣੀ ਪਿਲਾ ਦੇ। ਸਬਜ਼ੀ ਥੋੜੀ ਮਿਰਚਾਂ ਦਹੀਂ ਨਾਲ ਖਿਲਾਈ ਰੋਟੀ ਤੇ। ਬਹੁਤ ਘੈਂਟ ਹੈ ਪਿਓ ਪੁੱਤ ਦਾ ਆੜੀ ਬੜੀ ਸਾਡੀ ਦੋਹਾਂ ਦੀ ਬਾਈ। ਬਸ ਹੋਰ ਪੀਣਾ ਬਾਅਦ ਚ?
ਉੱਥੇ ਚੱਲਦੇ ਫਿਰ ਆਪਾਂ, ਕੋਈ ਚੱਕਰ ਨਹੀਂ ਪੁੱਤ। ਇਹਨਾਂ ਦਾ ਬੈਗ ਪੈਕ ਕਰਕੇ ਮੈਨੂੰ ਨਾਲ ਲੈ ਕੇ ਆਉਣਾ ਪੈਂਦਾ, ਤਾਂ ਇਹ ਆ ਸਕਦੇ ਨੇ ਲੈ ਕੇ ਆਪਾਂ। ਹੁਣ ਆ ਕੇ ਕਹਿੰਦਾ ਮੈਨੂੰ ਆਹ ਪਿਲਾ ਦੇ। ਸਾਰਾ ਸਮਾਨ ਇਹਦਾ ਨਾਲ ਲੈ ਕੇ ਤੁਰਨਾ ਪੈਂਦਾ ਆਪਾਂ ਨੂੰ, ਤਾਂ ਆਪਾਂ ਇਹਨੂੰ ਘਰ ਤੋਂ ਲੈ ਕੇ ਆ ਸਕਦੇ। ਉੱਥੇ ਨਹੀਂ ਜਾਣਾ, ਆਪਣੀ ਗੱਡੀ ਨਹੀਂ ਹੈਗੀ। ਹੁਣ ਇਹ ਸਾਈਕਲ ਇੱਥੇ ਕੱਪੜੇ ਤਾਂ ਬਾਈ ਇਹ ਪੰਜ ਦਸ ਮਿੰਟ ਕੱਢਦਾ, ਬਸ ਜਦੀ ਲਵੇੜ ਦਿੰਦਾ ਫੇਰ ਬਸ ਭਜਾਈ ਜਾਂਦਾ ਬਾਈ। ਖੁਸ਼ ਹੋ ਗਿਆ। ਨਾਲੇ ਤਾਂ ਆਪਣੀ ਵਾਕ ਹੋ ਜਾਂਦੀ ਨਾ। ਲੋਕੇਸ਼ਨ ਦੇਖੋ ਕਿੰਨੀ ਸੋਹਣੀ ਹੈ। ਨਾਲੇ ਜਸਫਤਿਹ ਪੂਰਾ ਖੁਸ਼ ਰਹਿੰਦਾ ਫਿਰ ਇਹਦੀ ਐਕਸਰਸਾਈਜ਼, ਨਹੀਂ ਤਾਂ ਘਰੇ ਇਹ ਬੋਰ ਹੋ ਜਾਂਦਾ ਨਾ। ਆਹ ਦੇਖੋ ਬੱਤਖ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਇਹਨੂੰ। ਬੱਤਖ ਕਿੱਥੇ, ਬੱਤਖ ਕਿੱਥੇ ਆ? ਗਿਰ ਗਿਆ, ਗਿਰ ਗਿਆ, ਗਿਰ ਗਿਆ ਬਾਈ, ਗਿਰ ਗਿਆ। ਚੱਲ ਖੜਾ ਹੋ ਜਾ, ਖੜਾ ਹੋ ਜਾ। ਬੱਤਖ ਕਿੱਥੇ ਉਹ ਦੱਸ। ਹੋ ਜਾ, ਹੋ ਜਾ, ਖੜਾ ਹੋ ਜਾ, ਕੋਈ ਚੱਕਰ ਨਹੀਂ। ਜੇ ਗਿਰੂੰਗਾ ਤਾਂ ਹੀ ਸਿੱਖੂੰਗਾ, ਤਾਂ ਹੀ ਤਕੜਾ ਹੋਊਂਗਾ ਯਾਰ, ਰੋਣਾ ਨਹੀਂ ਹੈ ਬਸ। ਵਿਊ ਦੇਖੋ ਕਿੰਨਾ ਸੋਹਣਾ ਹੈ ਨਾ, ਕਿੰਨੀ ਸ਼ਾਂਤੀ ਉਰੇ।
ਵਿਊ ਦੇਖੋ ਕਿੰਨਾ ਸੋਹਣਾ ਹੈ।
ਮਨ ਨੂੰ ਬੜੀ ਸ਼ਾਂਤੀ ਜੀ ਮਿਲਦੀ ਉਰੇ ਆ ਕੇ, ਘੈਂਟ ਜਿਹਾ ਅਲੱਗ ਫੀਲ ਜਿਹਾ ਹੁੰਦਾ। ਫਤਿਹ ਕਹਿਣਾ, ਕਹਿੰਦਾ ਮੇਰੀ ਪਾਪਾ ਫੋਟੋ ਖਿੱਚਦੇ ਸਾਈਕਲ ਤੇ, ਵਧੀਆ ਵਧੀਆ, ਕਹਿੰਦਾ ਮੇਰੀ ਫੋਟੋ ਦੋ ਖਿੱਚਦੇ। ਫੋਟੋ ਖਿਚਾਉਣ ਦਾ ਬੜਾ ਸ਼ੌਂਕ ਹੈ ਇਹਨੂੰ, ਹੈ ਨਾ।
ਡਾਂਸ ਕਰਕੇ ਦਿਖਾਓ।
ਘੈਂਟ ਬੰਦਾ ਪੂਰਾ।
ਨੋ ਨੋ ਜਸਪ੍ਰੀਤ ਸਿੱਧਾ ਨੋ। ਸਿਟੀ ਦਾ ਇਹ ਗੱਡੀ ਕਾਲੇ ਰੰਗ ਦੀ ਹੈ, ਦੇਖੀ ਕਾਲੇ ਰੰਗ ਦੀ। ਸਾਡੇ ਕੋਲ ਵੀ ਹੁੰਦੀਆਂ ਸੀ ਇੱਥੇ ਰੱਖੀਆਂ ਹੋਈਆਂ ਕਾਰਾਂ। ਉਹ ਚਿੱਕੜ ਦੀ ਹੇਠਾਂ ਜਸਪ੍ਰੀਤ ਤੇ
ਉਰੇ ਬੈਠ ਗਿਆ ਜਸ ਫਤਿਹ, ਉਰੇ ਬੈਠਿਆ ਦਸ ਵੀਹ ਮਿੰਟ ਬੈਠ ਕੇ ਉਰੇ ਗੱਲਾਂ ਗੁੱਲਾਂ ਕਰੀਆਂ ਸੀ, ਹਨਾ। ਇਹਨੂੰ ਬੜਾ ਵਧੀਆ ਲੱਗਿਆ ਬੈਠਣ ਕੇ ਉਰੇ ਵੀ। ਇਹਨੂੰ ਇਹ ਲੱਗਿਆ ਪਾਪਾ ਬੀਚ ਤੇ ਆ ਗਏ। ਮੈਂ ਕਿਹਾ ਹਾਂ ਪੁੱਤ ਬੀਚ ਤੇ ਆ ਗਏ ਨਾ। ਬੱਤਖ ਨਾਲ ਖੇਲੀ ਗਿਆ, ਉਹਨੂੰ ਬੁਲਾਈ ਗਿਆ, ਉਹ ਦੂਰ ਦੂਰ ਜਾਈ ਜਾਵੇ ਵਿਚਾਰੀ। ਦੇਖ ਰਿਹਾ ਤੈਨੂੰ ਕਿੱਥੇ ਚਲੀ ਗਈ ਪਾਪਾ ਗਈ ਉਹ ਤਾਂ ਕਹਿੰਦਾ। ਮੈਂ ਕਿਹਾ ਨਹੀਂ ਵਾਪਸ ਆਉਂਗੀ ਹੁਣ। ਆ ਗਿਆ ਇੱਥੇ ਆ ਗਿਆ, ਕਹਿੰਦਾ ਮੇਰੀਆਂ ਪਾਪਾ ਫੋਟੋ ਖਿੱਚਣ ਦੋ ਤਿੰਨ। ਇੱਥੇ ਆ ਕੇ ਵੀ ਦੋ ਤਿੰਨ ਫੋਟੋਆਂ ਖਿਚਾਈਆਂ ਇਹਨੇ। ਬਹੁਤ ਖੂਬ ਚਾਅ ਰਹਿੰਦਾ ਇਹਨੂੰ ਘੁੰਮਣ ਦਾ ਨਾ। ਹੁਣ ਇੱਕ ਦੋ ਕਹਿੰਦਾ ਮੇਰੀ ਸਾਈਕਲ ਨਾਲ ਹੀ ਫੋਟੋ ਖਿੱਚ। ਇਹ ਆ ਦੇਖੋ, ਫਿਰ ਦੇਖਦਾ ਵੀ ਇਹ ਫੋਟੋ ਫੋਟੋ ਖਿਚਵਾ ਕੇ ਨਾ ਵੀ ਫੋਟੋ ਵਧੀਆ ਖਿੱਚੀ ਪਾਪਾ ਨੇ ਕਿ ਨਹੀਂ ਖਿੱਚੀ। ਪੂਰਾ ਇਹ ਸਾਰਾ ਕੁਝ ਟੀਵੀ 'ਚ ਦੇਖਦਾ, ਉੱਥੇ ਤੋਂ ਸਿੱਖਦਾ ਇਹ।
ਦਸ ਪੰਦਰਾਂ ਮਿੰਟ ਨੇ ਲੰਚ ਨੂੰ ਲਾਏ ਤੇ ਵੀਹ ਕੁ ਮਿੰਟ 'ਚ ਉਹਦੇ 'ਚ ਖੇਲਿਆ ਹੋਣਾ। ਸੋਹਣੀ ਬਣਾਈ ਹੋਈ ਨਾ। ਦੇਖੋ ਬੱਚੇ ਬਣਾਏ ਪਲੇ ਖੇਲਦੇ
ਇੱਕ ਗੱਲ ਹੈ, ਆਸਟ੍ਰੇਲੀਆ ਬਹੁਤ ਸੋਹਣਾ ਹੈ ਨਾ, ਬਣਾਇਆ ਹੋਇਆ ਬਹੁਤ ਸੋਹਣਾ ਹੈ।
ਸਾਡੇ ਇੰਡੀਆ ਦੇ ਚੱਕ ਲੈ ਜਾਂਦੇ ਨੇ ਤੁਹਾਨੂੰ ਤਾਂ।
ਤੇ ਬੰਦੇ ਕੋਲ ਕੰਮ ਕਰਨ ਲਈ ਵੀ ਟਾਈਮ ਹੈਗਾ, ਆਪਣੇ ਬੱਚਿਆਂ ਲਈ ਵੀ ਟਾਈਮ ਹੈਗਾ, ਤੇ ਲਾਈਫ ਨੂੰ ਜਿਉਣ ਖਾਤਰ, ਵਧੀਆ ਲਾਈਫ ਸਟਾਈਲ ਖਾਤਰ ਵੀ ਟਾਈਮ ਹੈਗਾ ਹੈ, ਹਨਾ। ਕਈ ਬੰਦੇ ਭੱਜੋ ਭੱਜ ਵੀ ਕਰ ਲੈਂਦੇ ਆ, ਕਈ ਬੰਦੇ ਸਵਾਦ ਵੀ ਲੈਂਦੇ ਜ਼ਿੰਦਗੀ ਦਾ। ਜਿਹੜਾ ਬੰਦੇ ਸਵਾਦ ਲੈਂਦੇ ਜ਼ਿੰਦਗੀ ਦਾ ਨਾ, ਉਹਨਾਂ ਲਈ ਤਾਂ ਆਸਟ੍ਰੇਲੀਆ ਬੈਸਟ ਹੈ।
ਬਹੁਤ ਔਖਾ ਹੈ ਇਹ, ਬਹੁਤ ਬੜਾ ਪੰਗਾ ਇਹਦਾ। ਕਿੱਥੇ ਜਾਊਂਗਾ? ਆਲੇ ਦੁਆਲੇ ਘੁੰਮੀ ਜਾਣਾ, ਪਾਪਾ ਮੈਨੂੰ ਫੜ ਲਓ, ਮੈਂ ਜਾਣਾ ਨਹੀਂ। ਹੁਣ ਹੁਣ ਕਿੱਥੇ ਜਾਊਂਗਾ? ਹੁਣ ਫੜ ਲਿਆ ਪਾਪਾ ਨੇ, ਹੈ ਫੜ ਲਿਆ ਪਾਪਾ ਨੇ, ਹੁਣ ਦੱਸ ਹੈ ਢਾਹ ਵੀ ਲਿਆ ਪਾਪਾ ਨੇ। ਓਏ ਪਾਪਾ ਨੇ ਢਾਹ ਵੀ ਲਿਆ ਫਤਿਹ। ਚਲੋ ਉੱਠ ਪੁੱਤ, ਜਾਣਾ ਹੁਣ ਆਪਾਂ ਨੇ ਘਰ, ਐ ਨਹੀਂ ਕਰੀਦਾ, ਉੱਠ ਚਲੋ ਫਿਰ ਉੱਠ ਜਾ, ਉੱਠ। ਘਰ ਨਹੀਂ ਗਿਆ ਅੱਜ, ਸ਼ਾਪਿੰਗ ਸੈਂਟਰ ਲੈ ਕੇ ਆਇਆ ਇਹਨੂੰ ਮੈਂ। ਇੱਧਰ ਇੱਧਰ ਜਸਪਤ ਤੇ ਨੋ ਆ ਗਿਆ ਉਰੇ ਬਸ। ਚਲੋ ਹੋ ਗਿਆ ਖੁਸ਼ ਬਸ। ਟਰਾਲੀ ਲੈ ਲਈ ਜਸਪਤ, ਰੁਕ ਜਾ, ਟਰਾਲੀ ਲੈ ਲਈ ਆਪਾਂ, ਆ ਜਾਓ। ਟਰਾਲੀ ਦੇ ਵਿੱਚ ਖੜ ਗਿਆ, ਇਹ ਲੱਤਾਂ ਕਰਨ ਰੋਣੇ ਰੋਇਆ ਹੀ ਬਹੁਤ, ਕਹਿੰਦਾ ਘਰੇ ਜਾਣਾ ਹੀ ਨਹੀਂ ਮੈਂ ਬਈ। ਤੇ ਕੋਲਸ ਲੈ ਕੇ ਆਇਆ ਹੁਣ ਇਹਨੂੰ ਮੈਂ। ਕਹਿੰਦਾ ਚਾਕਲੇਟ ਚੋਕਲੇਟ ਜੀ ਚੱਲ ਖਤਮ ਵੀ, ਚੱਲ ਲੈ ਚੱਲਦੇ ਹਾਂ। ਇਹੋ ਜਿਹੀਆਂ ਚੀਜ਼ਾਂ ਭਾਲਦਾ ਇਹ, ਖੁਸ਼ ਰਹਿੰਦਾ ਫਿਰ। ਨਹੀਂ ਬਸ ਰੋਣਾ ਇਹਨੇ ਤੇ ਕੁਛ ਖਾਸ ਲੈਣੀ ਸੀ, ਪਰ ਇਹਨੂੰ ਅੱਧਾ ਘੰਟਾ ਹੋ ਗਿਆ ਘੁਮਾਉਂਦੇ ਨੂੰ ਮੈਨੂੰ। ਬਸ ਇਹੋ ਜਿਹੇ ਕੰਮ 'ਚ ਭਾਲਦਾ ਇਹ ਸਾਰਾ ਦਿਨ। ਉੱਪਰ ਦੇਖੋ ਪਾਪਾ ਕਿੰਨੀ ਨੂੰ, ਤੂੰ ਤਾਂ ਨਜ਼ਾਰਾ ਹੀ ਲੈ ਰਿਹਾ ਬਾਈ ਪੂਰਾ। ਇਹ ਤਾਂ ਪੂਰੇ ਨਜ਼ਾਰੇ ਲੈਂਦਾ ਆਪਣਾ, ਪਾਪਾ ਨੂੰ ਬਹੁਤ ਤੰਗ ਕਰਦਾ ਫਿਰ। ਹੁਣ ਕਿਆ ਖੇਲੜੀ ਘੁਮਾ ਦਿੰਦਾ ਹੈ ਰੋਜ਼। ਇਹ ਬਹੁਤ ਔਖਾ ਸਾਂਭਣਾ, ਟਿਕਦਾ ਹੀ ਨਹੀਂ ਹੈਗਾ। ਇਹ ਵੀ ਜਸਪਤ ਨੂੰ ਸਾਡੇ ਸਾਰੀਆਂ ਗੱਡੀਆਂ ਦੇ ਕਲਰ ਦੱਸੂਗਾ ਹੁਣ। ਉਹ ਕਿਹੜਾ ਕਲਰ ਹੈ ਜਸਪਤ ਜਿਹੜਾ ਉਹ ਕਹਿ ਰਿਹਾ?
ਓ ਓਈ
ਕਿਹੜਾ ਕਲਰ ਜਿਹੜੀ ਆ ਗੱਡੀ? ਔਰ ਜਿਹੜੀ ਆ ਆ ਰਹੀ ਆ ਕਿਹੜਾ ਕਲਰ ਹੈ?
Bye.
Very good, ਨਾਲੇ ਕਿਸੇ ਨੇ ਸਿਖਾਇਆ। ਆਹ ਕਿਹੜਾ ਕਲਰ ਹੈ ਜਿਹੜਾ ਹੁਣ ਗੱਡੀ ਆ ਰਹੀ ਹੈ, ਕਿਹੜਾ ਕਲਰ ਹੈ?
Bye.
ਯੇ ਉਹ ਕਿਹੜਾ ਕਲਰ ਜਿਹੜੀ ਉਹ ਜਾ ਰਹੀ ਹੈ ਗੱਡੀ?
Bye.
White, very good.
Bye.
T V 'ਚ ਸਿੱਖਿਆ ਮੈਂ ਸਾਰਾ ਕੁਝ ਹੈ।
Boo.
ਮਿੱਤਰ ਵੀ ਆਪਾਂ ਚੱਕਣ ਆ ਗਏ, ਆ ਜਾ।